ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਚੱਕ ਸਹੋਟਾ ਤੋਂ ਅੱਜ ਸਰਪੰਚ ਸਾਹਿਬ ਜਿਹੜੇ ਆ, ਇਨਫੋਰਮੇਸ਼ਨ ਮਿਲੀ ਸੀ ਵੀ ਨੈਣਾ ਦੇਵੀ ਰੋਡ ਦੇ ਉੱਤੇ ਇਹ ਕੁਛ ਪਰਿਵਾਰ ਜਿਹੜੇ ਆਏ ਆ ਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਨ ਲਈ ਅਸੀਂ ਆਏ ਆ ਵੀ ਇਹ ਜਿਹੜੇ ਪਰਿਵਾਰ ਹੈ ਸਹੀ ਹੈ, ਤੇ ਇਹਨਾਂ ਦੇ ਆਧਾਰ ਕਾਰਡ ਸਰਪੰਚ ਸਾਹਿਬ ਜਿਹੜੇ ਵੈਰੀਫਿਕੇਸ਼ਨ ਕਰ ਰਹੇ ਆ। ਤੇ ਸਰਪੰਚ ਸਾਹਿਬ ਦੱਸਿਓ ਜਰਾ।
ਹਾਂਜੀ, ਆਪਾਂ ਪਿੰਡ ਚੱਕ ਸਹੋਟੇ ਦੇ ਵਿੱਚ ਅੱਜ ਵੈਰੀਫਿਕੇਸ਼ਨ ਕਰਨ ਆਏ ਸੀ, ਕਿਉਂਕਿ ਇੱਥੇ ਇੱਕ ਫੈਮਿਲੀ ਆਈ ਸੀਗੀ ਤੇ ਆਪਾਂ ਹੁਣ ਅੱਜ ਉਹਨਾਂ ਦੀ ਵੈਰੀਫਿਕੇਸ਼ਨ ਕਰਨ ਆਏ ਹੈ ਤੇ ਦੇਖ ਰਹੇ ਹਾਂ ਹੁਣ ਉਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਚੈੱਕ ਕਰ ਲਈਏ ਫਿਰ ਕਰਦੇ ਹਾਂ।
ਤੇ
ਇਹ ਇਹ ਤੁਹਾਡਾ ਉੱਧਰ ਦਾ ਹੀ ਹੈ ਨਾ ਆਧਾਰ ਕਾਰਡ?
ਬਿਹਾਰ ਦਾ ਹੀ।
ਹਾਂ, ਆਧਾਰ ਕਾਰਡ।
ਪਿੰਡ ਨੈਣਾ ਦੇਵੀ ਰੋਡ ਤੇ ਪਿੰਡ ਸਹੋਟੇ 'ਚ ਆ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਕੁਝ ਦਿਨਾਂ ਤੋਂ, ਬੜੀਆਂ ਮੰਦਭਾਵਾਂ ਜਿਹੜੀਆਂ ਘਟਨਾਵਾਂ ਏ, ਤੇ ਉਹਦੇ ਮੱਦੇਨਜ਼ਰ ਜਿੱਥੇ ਬੱਚਿਆਂ ਨਾਲ ਵੀ ਦੁਸ਼ਕਰਮ ਹੋਏ ਆ, ਕਈ ਹੋਰ ਵਾਰਦਾਤਾਂ ਹੋਈਆਂ, ਉਹਦੇ ਮੱਦੇਨਜ਼ਰ ਦੇਖਦੇ ਹੋਏ ਪੰਜਾਬ ਦੇ ਮਾਹੌਲ ਨੂੰ ਸੁਖਾਵਾਂ ਬਣਾਉਣ ਲਈ ਅਸੀਂ ਆਪਣੇ ਪਿੰਡ ਜਿਹੜੀਆਂ ਸਾਡੀ ਜ਼ਿੰਮੇਵਾਰੀਆਂ ਉਹਨਾਂ ਨੂੰ ਨਿਭਾਉਂਦੇ ਹੋਏ ਅਸੀਂ ਆਪਣੇ ਪਿੰਡ ਪਿੰਡ ਜਾ ਕੇ ਜਿੱਥੇ ਸਾਡੇ ਪਿੰਡ ਦੇ ਸਹੋਟਾ, ਚੱਕ, ਨੈਣਾ ਦੇਵੀ ਰੋਡ, ਅਕੈਡਮੀ ਰੋਡ, ਜਿੱਥੇ ਜਿੱਥੇ ਪੰਜ ਕਿਲੋਮੀਟਰ ਦਾ ਮੇਰਾ ਏਰੀਆ ਹੈ ਤੇ ਹੋਰ ਵੀ ਮੈਂ ਏਰੀਏ 'ਚ ਜਾਵਾਂਗਾ, ਤੇ ਇਹ ਸਰਪੰਚ ਸਾਹਿਬ ਦੇ ਨਾਲ ਤੇ ਅਸੀਂ ਇਹ ਵੈਰੀਫਿਕੇਸ਼ਨ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਬੰਦੇ ਇੱਥੇ ਰਹਿ ਰਹੇ, ਉਹਨਾਂ ਦੇ ਮਾਲਕਾਂ ਨੂੰ ਮਿਲ ਰਹੇ ਹਾਂ ਜਿਸ ਜਗ੍ਹਾ 'ਚ ਬੰਦੇ ਕਿਰਾਏ ਤੇ ਰਹਿ ਰਹੇ ਆ। ਤੇ ਇਹ ਅੱਜ ਇੱਥੇ ਨੈਣਾ ਦੇਵੀ ਰੋਡ ਤੇ ਆਇਆ। ਕੀ ਨਾਂ ਜੀ ਤੁਹਾਡਾ? ਅੱਗੇ ਨੂੰ ਕਰ ਲਿਓ ਮਾੜਾ ਜਿਹਾ, ਉੱਚੀ ਬੋਲੋ ਮਾੜਾ ਜਿਹਾ।
ਲੱਕੀ। ਹਾਂ, ਲੱਕੀ ਹੈ ਜੀ।
ਤੁਹਾਨੂੰ ਪਤਾ ਹੈ ਪੰਜਾਬ 'ਚ ਹਾਲਾਤ ਖਰਾਬ ਹੋਏ ਵੇ ਥੋੜ੍ਹੇ ਜਿਹੇ, ਤੇ ਤੁਹਾਡੀ ਜ਼ਿੰਮੇਵਾਰੀ ਜਿਹੜੀ ਬਣਦੀ ਹੈ ਤੁਸੀਂ ਉਹਨੂੰ।
ਹਾਂ ਹਾਂ ਹਾਂਜੀ। ਉਹ ਸਾਡੇ ਪੁਲਿਸ ਵਾਲੇ ਤਰ੍ਹਾਂ ਕਰਾਇਆ।
ਅੱਛਾ, ਇਹਨਾਂ ਦਾ ਸਾਰਾ
ਸਭ ਦਾ
ਕਰਵਾਇਆ ਹੋਇਆ ਵੈਰੀਫਿਕੇਸ਼ਨ?
ਮੈਂ ਅਭੀ ਕੱਲ ਕਰਾਇਆ।
ਅੱਛਾ, ਕੱਲ੍ਹ ਨੂੰ ਸਾਰਿਆਂ ਦਾ ਵੈਰੀਫਿਕੇਸ਼ਨ ਕਰਾਓ, ਠੀਕ ਹੈ। ਮਜ਼ਦੂਰਾਂ ਨੇ ਕੰਮ ਵੀ ਕਰਨੇ ਆ, ਸਭ ਕੁਝ ਕਰਨਾ ਹੈ, ਪਰ ਅਸੀਂ ਕਹਿੰਦੇ ਵੀ ਗਲਤ ਆਨਸਰ ਨਾ ਆ ਜਾਵੇ, ਕੱਲ੍ਹ ਨੂੰ ਵਾਰਦਾਤ ਕਰਕੇ ਚਲਾ ਜਾਵੇ।
ਹਾਂ, ਠੀਕ ਹੈ ਜੀ।
ਤੁਸੀਂ ਵੀ ਧਿਆਨ ਰੱਖਣਾ, ਕੋਈ ਓਪਰਾ ਬੰਦਾ ਆ ਗਿਆ, ਕੋਈ ਰਿਸ਼ਤੇਦਾਰ ਜਾਂ ਕੋਈ ਵੀ ਆਉਂਦਾ ਹੈ, ਉਹਦਾ ਵੈਰੀਫਿਕੇਸ਼ਨ ਜ਼ਰੂਰ ਕਰਵਾਉਣੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਬਿਨਾਂ ਵੈਰੀਫਿਕੇਸ਼ਨ ਤੋਂ ਬੰਦਾ ਇੱਥੇ ਨਾ ਰੁਕੇ, ਠੀਕ ਹੈ ਨਾ ਜੀ?
ਅੱਛਾ ਜੀ, ਠੀਕ ਹੈ ਜੀ।
ਆਪਣਾ ਕੰਮ ਕਰੋ, ਆਪਣੇ ਘਰਾਂ ਨੂੰ ਜਾਓ, ਕੋਈ ਕਿਸੇ ਨੂੰ ਦਿੱਕਤ ਨਹੀਂ ਹੈ, ਪਰ ਇੱਥੇ ਮਾਹੌਲ ਨਹੀਂ ਕੋਈ ਖਰਾਬ ਹੋਣਾ ਚਾਹੀਦਾ, ਠੀਕ ਹੈ ਨਾ ਜੀ?
ਅੱਛਾ ਜੀ, ਨਹੀਂ, ਇੱਥੇ ਕੋਈ ਇੱਥੇ ਕੋਈ ਮਾਹੌਲ ਨਹੀਂ ਖਰਾਬ ਹੋਤਾ ਹੈ।
ਹਾਂ, ਇਸ ਲਈ ਜਿਹੜਾ ਵੀ ਬੰਦਾ ਨਵਾਂ ਆਊਗਾ, ਆਪਣੇ ਆਧਾਰ ਕਾਰਡ, ਆਪਣੇ ਜਿਹੜੇ ਮਾਲਕ ਹੈ ਲੱਕੀ ਜੀ ਚੋਈ ਬਾਜ਼ਾਰ ਤੋਂ ਹੈ ਜੀ, ਇਹਨਾਂ ਦਾ ਇੱਥੇ ਦੁਕਾਨ ਹੈ, ਇੱਥੇ ਕਾਰੋਬਾਰ ਹੈਗਾ ਹੈ।
ਹਾਂਜੀ ਹਾਂਜੀ। ਹਾਂਜੀ।
ਤੇ ਅਸੀਂ ਸਾਰਿਆਂ ਨੂੰ ਹਦਾਇਤ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਪਿੰਡ 'ਚ ਕੋਈ ਵੀ ਜਿਹਨੇ ਵੀ ਕੋਈ ਕਿਰਾਏ ਤੇ ਜਾਂ ਕਿਸੇ ਤਰੀਕੇ ਵੀ ਬੰਦੇ ਰੱਖੇ ਹੋਏ ਆ, ਉਹ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਵੇ, ਉਹਦਾ ਪਤਾ ਹੋਣਾ ਚਾਹੀਦਾ। ਮੈਂ ਤੁਹਾਨੂੰ ਹਦਾਇਤ ਕਰ ਰਿਹਾ, ਜੇ ਨਹੀਂ ਉਹ ਕਰਵਾਉਂਦੇ ਤਾਂ ਪਿੰਡ ਵੱਲੋਂ ਜਿਹੜੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਸਾਰੇ ਇੱਕ ਇੱਕ ਬੰਦੇ ਦੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਕੋਲ ਮੌਜੂਦ ਹੋਣੀ ਚਾਹੀਦੀ ਹੈ। ਲੱਕੀ ਜੀ, ਠੀਕ ਹੈ ਜੀ, ਤੁਹਾਡੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਹੁਣੇ ਅਸੀਂ ਇਹ ਦੇਖ ਲਿਆ ਇਹਨਾਂ ਦੇ ਬੰਦੇ ਆਪਣਿਆਂ ਦੇ ਜਿਹੜੇ ਆਧਾਰ ਕਾਰਡ ਹੈ, ਪੁਲਿਸ ਵੈਰੀਫਿਕੇਸ਼ਨ ਕਰਾਉਣੀ ਹੈ।
ਨਹੀਂ ਉੱਥੇ।
ਕੋਈ ਬੰਦਾ ਵੀ ਜਿਹੜਾ ਹੈ ਬਿਨਾਂ ਵੈਰੀਫਿਕੇਸ਼ਨ ਤੋਂ ਇੱਥੇ ਨਾ ਰਵੇ। ਤੇ ਉਸ ਤੋਂ ਬਾਅਦ ਜੇ ਜੇ ਪੁਲਿਸ ਵੈਰੀਫਿਕੇਸ਼ਨ ਹੋਊਗੀ, ਫਿਰ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਜੇ ਕੋਈ ਘਟਨਾ ਵਾਪਰਦੀ ਹੈ।
ਕਿੱਥੇ ਰੱਖਦੇ ਵਾ?
ਇਹ ਕਿਉਂਕਿ ਪਹਿਲਾਂ ਵੀ ਦਿੱਕਤਾਂ ਆਈਆਂ ਤੁਹਾਨੂੰ ਪੰਜਾਬ ਦੇ ਵਿੱਚ, ਬੱਚਿਆਂ ਨਾਲ ਦੁਸ਼ਕਰਮ ਹੋਇਆ, ਅੱਜ ਵੀ ਇੱਕ ਬੜੀ ਵੱਡੀ ਮਾੜੀ ਘਟਨਾ ਹੋਈ ਹੈ। ਉਸ ਸੰਬੰਧ 'ਚ ਕਹਿ ਰਹੇ ਵੀ ਅਸੀਂ ਜਿਹੜਾ ਭਾਈਚਾਰਕ ਸਾਂਝ ਬਣੀ ਰਵੇ ਤੇ ਗਲਤ ਬੰਦਾ ਕੋਈ ਸਾਡੇ ਏਰੀਏ ਦੇ ਵਿੱਚ, ਸਾਡੇ ਪਿੰਡ 'ਚ ਐਂਟਰ ਨਾ ਹੋਵੇ ਤੇ ਨਵਾਂ ਬੰਦਾ ਕੋਈ ਵੀ ਐਂਟਰ ਨਾ ਹੋਵੇ।
हाँ जी हम
ਕੋਈ ਹੁਸ਼ਿਆਰਪੁਰ, ਗੜ੍ਹਸ਼ੰਕਰ, ਉਸ ਏਰੀਏ ਤੋਂ ਆ ਕੇ ਇੱਥੇ ਬੈਠ ਰਿਹਾ ਹੈ, ਉਹ ਵੀ ਜ਼ਰੂਰ ਚੀਜ਼ ਹੈ। ਆਹ ਅਸੀਂ ਦੇਖ ਰਹੇ ਹਾਂ, ਵੈਸੇ ਆਧਾਰ ਕਾਰਡ ਠੀਕ ਹੈ ਇਹਨਾਂ ਦੇ। ਇਹ ਪਹਿਲੇ ਇਹਦੇ ਇੱਥੇ ਰਹਿ ਰਹੇ, ਪਹਿਲਾਂ ਲੰਬੜਦਾਰਾਂ ਦੇ ਵਾੜੇ ਤੇ ਰਹਿੰਦੇ ਹੁੰਦੇ ਸੀ ਤੇ ਹੁਣ ਇੱਧਰ ਰਹਿ ਰਹੇ ਆ।
ਵੀਹ ਪੱਚੀ ਸਾਲਾਂ ਤੋਂ ਆਉਂਦੇ ਜਾਂਦੇ ਆ
ਹਾਂ ਵੀ ਹਾਂ, ਤੇ ਇਹ ਕਿੱਥੋਂ ਆਏ ਤੁਸੀਂ?
ਮੈਂ ਜੀ ਖਨੌਰੀ ਤੋਂ ਆ, ਜ਼ਿਲ੍ਹਾ ਸੰਗਰੂਰ ਆ ਆਪਣਾ।
ਠੀਕ ਹੈ, ਹਾਂ ਠੀਕ ਹੈ, ਖਨੌਰੀ ਲਿਖਿਆ ਹੋਇਆ।
ਹਾਂਜੀ ਆ।
ਠੀਕ ਹੈ, ਤੁਸੀਂ ਮਹਾਰਾਜ ਤੁਹਾਡੇ ਕੋਲ ਪੂਰਾ ਰਿਕਾਰਡ ਹੋਣਾ ਚਾਹੀਦਾ।
ਕੋਈ ਗੱਲ ਮੈਂ ਕਿਹਾ ਕੱਲ ਲੱਗਿਆ, ਮੈਂ ਕਿਹਾ ਕਾਪੀ
ਤੇ
ਹਾਂ, ਤੁਹਾਨੂੰ ਬੇਨਤੀ ਹੈ ਵੀ ਇਹ ਜ਼ਰੂਰ ਤੁਸੀਂ ਇਸ ਪਿੰਡ ਦੀ ਸੋਟੇ ਦੀ ਜ਼ਿੰਮੇਵਾਰੀ ਹੈ, ਠੀਕ ਹੈ ਨਾ?
ਕੂਪੀ हम ਇਕੱਠੀ ਕਰਕੇ ਦੇ ਉਹਨੂੰ।
ਕੋਈ ਵੀ ਇੱਥੇ ਘਟਨਾ ਵਾਪਰ ਰਹੀ ਹੈ, ਓਪਰਾ ਬੰਦਾ ਜੇ ਕੋਈ ਕਰ ਗਿਆ ਨੁਕਸਾਨ, ਤਾਂ ਇੱਥੇ ਇਹਨਾਂ ਤੋਂ ਪੜਤਾਲ ਕੀਤੀ ਜਾਵੇਗੀ। ਇਸ ਕਰਕੇ ਕਾਨੂੰਨੀ ਤੌਰ ਤੇ ਜਿਹੜਾ ਹੈ ਨਾ ਆਪਣੀ ਇਹ ਜ਼ਿੰਮੇਵਾਰੀ ਨਿਭਾਓ। ਠੀਕ ਹੈ ਜੀ, ਆਪਾਂ ਥੱਲੇ।
ਇਹੀ ਵੀ ਇਹ ਗੱਲ ਕਿ ਕੱਲ ਨੂੰ ਕਾਪੀ ਜਦੋਂ ਕੱਲ ਇਕੱਠੀ ਕਰਕੇ ਵਧੀਆ।
ਹਾਂ ਹਾਂ, ਸਾਰਿਆਂ ਦੀ ਕਾਪੀ ਸਟੇਟ ਲੈ ਜਣੀ ਨਾ।
ਹਾਂ, ਹੁਣ ਕੱਲ ਹੀ ਹੁਣ ਬੋਲੇ।
इसलिए सभी बच्चों के जो भी अपना ਆਧਾਰ ਕਾਰਡ ਜੋ ਵੈਰੀਫਿਕੇਸ਼ਨ ਕਰਵਾ ਦੇਣਾ। ਮਾਲਕ ਨੂੰ ਕਹਿ ਕੇ ਅਸੀਂ ਵੀ ਕਹਿ ਦਾਂਗੇ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਸਮਝ ਲਓ।
नहीं, कल बोल रहे थे, मैंने कोई नहीं, हम देंगे।
ਹਾਂ ਹਾਂ, ਕੱਲ ਨੂੰ ਵੀ ਅਸੀਂ ਕਰਾਂਗੇ, ਕੱਲ ਪਰਸੋਂ ਨੂੰ ਫੇਰ ਮਾਰਾਂਗੇ ਅਸੀਂ ਗੇੜਾ।
कोई नहीं।
ਠੀਕ ਹੈ, ਆਪ ਆਪਣਾ ਆਧਾਰ ਕਾਰਡ ਜੋ ਹੈ ਆਪਣੇ ਮਾਲਕ ਨੂੰ ਦੇ ਦੇਣਾ।
ठीक।
ਠੀਕ ਹੈ। ਕਿੰਨੇ ਜੀ ਰਹਿ ਰਹੇ हैं? दो परिवार है?
आओ।
कितने जाने हैं?
ਸਾਡੇ तीन ਇਹਦੇ ਬੱਚੇ, तीन मेरे बच्चे हैं।
ठीक है, कहाँ से आए हैं?
ये तो अम्बाले से आए हुए हैं।
अम्बाला से। पीछे गांव कौन सा है?
हम्म, मुरादाबाद।
मुराद। आधार कार्ड कहाँ का है?
अंबाले का ही था।
ਅੰਬਾਲੇ का।
ਸਾਡਾ ये बना हुआ है, अपना ही है।
ਚਲੋ ਠੀਕ ਹੈ ਜੀ, ਰਾਤ ਕਾਫੀ ਹੋ ਗਈ ਹੈ, ਅਸੀਂ ਕਾਫੀ ਏਰੀਆ 'ਚ ਅੱਜ ਜਾ ਕੇ ਆਏ ਹਾਂ ਤੇ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗਦਾ ਰਹੂਗਾ। ਔਰ ਹੋਰਾਂ ਨੂੰ ਬੇਨਤੀ ਹੈ ਪਿੰਡ ਚੱਕ ਚ- ਸਹੋਟੇ ਦੇ ਵਾਸੀਆਂ ਨੂੰ ਵੀ ਜਿੱਥੇ ਜਿੱਥੇ ਵੀ ਕੋਈ ਅ, ਇਹੋ ਜਿਹਾ ਤੁਹਾਨੂੰ ਲੱਗਦਾ, ਸਾਨੂੰ ਜਾਣਕਾਰੀ ਦਿਓ, ਅਸੀਂ ਆਪ ਜਾ ਕੇ ਉੱਥੇ ਚੈਕਿੰਗ ਕਰਾਂਗੇ। ਤੇ ਹੋਰ ਵੀ ਬੇਨਤੀ ਕਰਦੇ, ਕੋਈ ਨਵਾਂ ਬੰਦਾ ਜਿਹੜਾ ਹੈ ਨਾ, ਬਿਨਾਂ ਜਾਣਕਾਰੀ ਤੋਂ, ਬਿਨਾਂ ਆਧਾਰ ਕਾਰਡ ਤੋਂ, ਬਿਨਾਂ ਇਨਕੁਆਇਰੀ ਤੋਂ ਕੋਈ ਵੀ ਬੰਦੇ ਨੂੰ ਜਿਹੜੀ ਰਿਹਾਇਸ਼ ਨਾ ਦਿੱਤੀ ਜਾਵੇ, ਨਹੀਂ ਤਾਂ ਪੰਚਾਇਤੀ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੋਈ ਵੀ ਬਿਨਾਂ ਆਧਾਰ ਕਾਰਡ ਕੋਈ ਵੀ ਇਲਾਕੇ 'ਚ ਕੋਈ ਗਲਤ ਕੰਮ ਹੋ ਗਿਆ ਤੇ ਉਹਦੀ ਜ਼ਿੰਮੇਵਾਰੀ ਉਸ ਇਲਾਕੇ ਦੇ ਜਿਹੜੇ ਮਾਲਕਾਂ ਦੇ ਕੋਲ ਉਹਨਾਂ ਦਾ ਵੈਰੀਫਿਕੇਸ਼ਨ ਨਹੀਂ ਹੋਊਗਾ ਤੇ ਉਹ ਜ਼ਿੰਮੇਵਾਰ ਹੋਣਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਜਿਹੜੇ ਵੀ ਕਿਰਾਏਦਾਰ ਤੁਸੀਂ ਰੱਖੇ ਹੋਏ ਆ, ਉਹਨਾਂ ਦੇ ਆਧਾਰ ਕਾਰਡ ਨੂੰ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਤੇ ਉਹਦੀ ਅ, ਸਾਰੀ ਜਾਣਕਾਰੀ ਹੈ ਉਹ ਪੰਚਾਇਤ ਨੂੰ ਵੀ ਤੇ ਆਪਣੇ ਕੋਲ ਵੀ ਜਿਹੜੀ ਹੈ ਅ, ਰੱਖੀ ਜਾਵੇ। ਧੰਨਵਾਦ ਜੀ।